ਲਓ ਜੀ, ਪਸ਼ਮੀਨਾ ਸੋਲ ਦੇ ਵਿੱਚ ਇੱਕ ਆਪਣੇ ਕੋਲ ਡਿਜ਼ਾਈਨ ਹੋਰ ਆ ਚੁੱਕਾ ਜੀ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਜੀ। ਇਹ ਫਰੰਟ ਆ ਗਿਆ ਤੇ ਨਾਲ ਦੀ ਹੀ ਬੈਕ ਆਊਗੀ ਜੀ। ਪਿਓਰ ਪਸ਼ਮੀਨੇ ਵਿੱਚ ਸੋਲ ਸੂਟ ਆ ਜੀ। ਲੋਹੜੀ 'ਚ ਇਹ ਲੰਘ ਚੁੱਕੀ ਆਪਣੇ, ਪਰ ਧਮਾਕੇ ਫਿਰ ਵੀ ਜਾਰੀ ਨੇ ਜੀ। ਲਓ ਜੀ, ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ। ਪਿਓਰ ਪਸ਼ਮੀਨੇ ਦਾ ਸੋਲ ਸੂਟ, ਪਸ਼ਮੀਨੇ ਦੀ ਹੀ ਬਾਟਮ ਆ ਜੀ, ਪਸ਼ਮੀਨੇ ਦੀ ਹੀ ਸਲਵਾਰ ਆ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਸੋਲ ਦਾ ਜੀ। ਚਾਰ ਇਹਦੇ ਵਿੱਚ ਕਲਰ ਨੇ ਜੀ। ਲੋਕਾਂ ਦਾ ਹੈਗਾ ਰੇਟ 900 ਰੁਪਿਆ, 1000 ਰੁਪਏ ਜੀ। ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ ਸਿਰਫ 500 ਦੇ ਵਿੱਚ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਆਰਡਰ ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ ਜੀ। ਅਲੀ ਸ਼ੇਰਵਾਨੀ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। ਲਓ ਜੀ, ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਊਗਾ, ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਲਓ ਜੀ, COD ਨਹੀਂ ਹੈਗੀ ਜੀ, ਪੇਮੈਂਟ ਮੈਥਡ ਆਨਲਾਈਨ ਆ ਜੀ। ਠੀਕ ਹੈ ਜੀ। ਜਿਹੜੀ ਮੇਰੇ ਭੈਣਾਂ ਪੁੱਛਦੀਆਂ ਨੇਗੀਆਂ COD ਵਾਸਤੇ, COD ਨਹੀਂ ਹੈਗੀ ਜੀ। ਲਓ ਜੀ, ਚਾਰ ਕਲਰ ਨੇ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। 7837685101 ਨੰਬਰ ਆ ਜੀ ਆਪਣਾ। ਲਓ ਜੀ, ਲਾਸਟ ਕਲਰ ਇਹ ਆ ਜੀ। ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਪਿਓਰ ਪਸ਼ਮੀਨਾ ਸੋਲ ਸੂਟ, ਪੂਰਾ ਗਰਮ ਕੱਪੜਾ ਜੀ, ਰੰਗ ਨਹੀਂ ਨਿਕਲਦਾ, ਬੁਰ ਨਹੀਂ ਆਉਂਦਾ ਜੀ। ਲਓ ਜੀ।